ਇਹ ਵੀ ਤਾਂ ਹੋਰ ਵੀ ਪਿਆ ਅੱਧੀ ਕੁ ਵਾਰੀ ਪਾ ਦੇ ਵਿੱਚ
ਨਹੀਂ
ਦਸ ਕਿੱਲਿਆਂ ਤੇ ਕਰਨੀ ਆ ਉਹ ਤੱਕ ਦੇ।
ਦੇਖ ਲਓ ਬਾਬੇ, ਉਹ ਨਿਗਾਹ ਪਾੜਦੀ ਹੈਗੀ ਐਡੀ ਦੂਰ ਆ ਵਾਹਣ ਦਸ ਕਿੱਲੇ ਬਾਬੇ, ਉਹ ਦੇਖੋ ਨਿਗਾਹ ਪਾੜ ਜਾਂਦੀ ਆ।
ਜਾਂਦੇ ਜਾਂਦੇ ਢੋਲੀ ਅੱਧ ਚ ਮੁੱਕ ਜਾਂਦੀ ਆ ਢੋਲੀ ਯਾਰ।
ਅੱਧ ਚ ਢੋਲੀ ਮੁੱਕ ਨੇ। ਕਿਹੜੀ ਸੇਵਾ ਕਰੇਗਾ ਰੇ ਸਪਰੇਅ
ਆ ਆ ਗਈ ਆ, ਕਿਹੜੀ ਆ ਦੇਖ ਲਾ।
ਕਿਹੜੀ ਆ ਬਾਬੇ? ਪੜ੍ਹ ਲਓ ਬਾਬੇ, ਉਹ ਜਿਹੜੇ ਜਿਹੜੇ ਕਰਦੇ ਨੇ ਆ ਦੇਖ ਲਓ।
ਕਿਹਨੂੰ ਪੜਨਾ ਹੁੰਦਾ ਬਾਬੇ ਉਹ ਪੜ ਲਓ।
ਜਿਹਨੂੰ ਪੜ੍ਹਨਾ ਹੁੰਦਾ ਪੜ੍ਹ ਲਓ, ਜਿਹਨੂੰ ਨਹੀਂ ਪੜ੍ਹਨਾ ਹੁੰਦਾ ਉਹ ਭੈਣ ਦੀ ਡੰਗ
ਬਾਬੇ ਐ ਵਿੱਚ ਪਾ ਦੇ ਦੇ, ਆਪੇ ਸਰਪੇ ਹੋ ਜਾਂਦੀ ਬਸ।
ਆਪੀ ਸਪਰੇਅ ਹੋ ਜਾਂਦੀ ਆ।
ਹੂੰ
ਇਹ ਬਾਬੇ ਬਹੁਤ ਐਕਸਪੀਰੀਅੰਸ ਵਾਲਾ ਬੰਦਾ ਬਾਬੇ, ਇਹਦੀ ਖੁਦ ਦੀ ਦੁਕਾਨ ਆ ਬਾਬੇ ਰੇਹਾਂ ਸਪਰੇਹਾਂ ਦੀ, ਬਹੁਤ ਤਕੜਾ ਬਿਜ਼ਨਸ ਆ ਬਾਬੇ।
ਹੂੰ
ਜਿਹੜਾ ਲੀਟਰ ਆ ਬਾਬੇ ਇਹ ਵੀ ਬਹੁਤ ਦੂਰੋਂ ਮੰਗਾਇਆ ਹੋਇਆ ਹੈਗਾ,
ਇਹ ਦਿੱਲੀ ਤੋਂ ਸਪੈਸ਼ਲ ਮੰਗਾਇਆ।
ਕੋਰੀਅਰ ਕਰਵਾਇਆ ਹੋਇਆ ਨਾ।
ਇਹ ਕਿ ਮੱਕੀ ਐ ਹੋ ਜੂ ਕਾਲੀ ਡੁੱਸ ਵਰਗੀ ਕੱਲ ਨੂੰ ਦੇਖ,
ਕਾਲੀ ਡਾਂਝ ਵਰਗੀ ਹੈ, ਉਹਦੇ ਵਾਂਗੂ ਕੋਬਰੇ ਸੱਪ ਵਾਂਗੂ, ਕੋਬਰੇ ਸੱਪ ਵਾਂਗੂ ਹੋ ਜੂ ਹੈ।
ਕਾਲੇ ਨਾ ਕਾਲੇ ਨਾਗ ਵਰਗੀ ਮੱਕੀ ਹੋ ਜੂ ਕੱਲ ਨੂੰ। ਹੂੰ
ਕੱਲ ਨੂੰ ਮੱਕੀ ਕਿੰਨੀ ਕਿੰਨੀ ਕੁ ਬਾਜੂ ਇਹ?
ਕੱਲ ਨੂੰ ਬਾਜੂ ਪੰਜ ਪੰਜ ਉਂਗਲਾਂ।
ਪੰਜ ਪੰਜ ਉਂਗਲਾਂ।
ਹੂੰ
ਇਹ ਬਾਬੇ ਉਹ ਅੱਜ ਅਸੀਂ ਸਪਰੇਅ ਕਰਾਂਗੇ, ਕੱਲ ਨੂੰ ਤੁਹਾਨੂੰ ਦਿਖਾਵਾਂਗੇ ਬਾਬੇ, ਬਲੌਗ ਦੇ ਵਿੱਚ ਹੀ ਲਾਵਾਂਗੇ ਕਲਿੱਪ ਵੀ ਕੱਲ ਨੂੰ ਕਿੱਡੀ ਹੋ ਗਈ ਹੈ। ਠੀਕ ਆ, ਠੀਕ ਆ, ਕੱਲ ਨੂੰ ਫਿਰ ਚੱਕ ਦੇ ਫੱਟੇ।
ਹਾਂ ਕੱਲ ਨੂੰ ਚੱਕ ਦਾਂਗੇ ਫਿਰ।
ਕਿੰਨੇ ਟਾਈਮ 'ਚ ਕਰ ਦੇਂਗਾ ਇਹ ਸਪਰੇਅ?
ਇਹ ਆਪਾਂ ਹੁਣ ਕਰ ਦਾਂਗੇ ਘੰਟੇ 'ਚ।
ਇੱਕ ਘੰਟੇ 'ਚ ਦਸ ਕਿੱਲੇ ਤੇ।
ਹੂੰ ਫਸਟ ਮਸ਼ੀਨ।
ਫਸਟ ਫੁਰਤੀ ਵਾਲੀ ਆ।
ਹੂੰ
ਇੱਕ ਘੰਟੇ 'ਚ ਬਾਬੇ ਦਸ ਕਿੱਲਿਆਂ ਤੇ ਸਪਰੇਅ ਕਰ ਦੂ ਚੋਬਰ ਦਸ ਕਿੱਲਿਆਂ ਤੇ। ਆਹ ਪਿਆ ਕੁਛ ਮੱਕੀ, ਕੁਛ ਇੱਧਰ ਆ ਬਾਬੇ ਚਾਲੀ ਕਿੱਲੇ।
ਆ ਐ ਢੋਲੀ ਚੱਕਣੀ ਪੈਂਦੀ ਆ, ਇਹ ਜਗਾੜ ਲਾ।
ਤੇ ਬਾਬੇ ਉਹ ਬਾਬੇ ਉਹ ਦੇਖੋ ਜੱਟਾਂ ਦਾ ਜਗਾੜ ਬਾਬੇ, ਉਹ ਨਾ ਕੋਈ ਬੰਦਾ ਚਾਹੀਦਾ ਬਾਬੇ, ਉਹ ਫੀਟਰ ਜਿਹੜਾ ਉਰੀ ਲਾਤਾ ਜਮਾ ਪਾਣੀ ਦੇ ਖਾਲ ਲਵੇ, ਇੱਕ ਮਿੰਟ 'ਚ ਢੋਲੀ ਮੋਢੇ ਤੇ, ਯਾਰ ਗੋਡੇ ਤੇ ਚੱਲੇ ਯਾਰ। ਹੁਣ ਦੇਖੋ ਬਾਬੇ ਕਿਵੇਂ ਸਪਰੇਅ ਕਰੂਗਾ, ਗੋਲੀ ਵਾਂਗੂ ਕਰੂਗਾ ਬਾਬੇ। ਉਹ ਦੇਖ ਸਕਦੇ ਹੋ ਤੁਸੀਂ ਪਟਾ ਹੀ ਬੜਾ ਲੰਮਾ ਬਾਬੇ। ਉਹ ਇਹ ਕਹਿੰਦਾ ਮੈਂ ਘੰਟੇ 'ਚ ਸਪਰੇਅ ਕਰ ਦੂੰ ਬਾਬੇ, ਇੱਕ ਘੰਟੇ 'ਚ ਇੱਕ ਗੇੜਾ ਨਹੀਂ ਦਿੱਤਾ ਗਿਆ ਹਜੇ ਤੋਂ। ਇੱਕ ਘੰਟੇ 'ਚ ਬਾਬੇ ਇੱਕ ਗੇੜਾ ਨਹੀਂ ਦਿੱਤਾ ਹੈਗਾ। ਤੁਸੀਂ ਦੇਖ ਸਕਦੇ ਹੋ ਉਹ ਉੱਥੋਂ ਚੱਲਿਆ ਹੈਗਾ, ਪਟਾ ਬਾਹਲਾ ਲੰਮਾ। ਤੂੰ ਤਾਂ ਕਹਿੰਦਾ ਇੱਕ ਘੰਟੇ 'ਚ ਸਪਰੇਅ ਕਰ ਦੂੰ ਓਏ, ਇੱਕ ਘੰਟਾ ਹੋ ਗਿਆ ਤੈਨੂੰ।
ਲੰਬਾ ਵਾਲਾ ਦਸ ਕਿੱਲਿਆਂ ਕਰ ਦਿੰਦਾ ਹੈਗਾ।
ਦਸ ਕਿੱਲਿਆਂ ਦਾ ਬਾਬੇ ਗੇੜ ਪੈਂਦਾ ਇਹਨੂੰ। ਇਹ ਕਹਿੰਦਾ ਬਾਬੇ ਮੈਂ ਢੋਲ ਨਾ ਕਰਦਾ ਨਹੀਂ, ਮੈਂ ਹੱਥੀਂ ਕਰੂੰਗਾ ਬਾਬੇ, ਮੈਂ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਹਨਾ।
ਹੋਰ ਤੇ ਖਰਚਾ ਬੜਾ ਆ ਜਾਂਦਾ।
ਉਹਦੇ ਖਰਚਾ ਬੜਾ ਜ਼ਿਆਦਾ ਦੇਖ ਸਕਦੇ ਹੋ ਤੁਸੀਂ। ਢੋਲੀ ਬਾਬੇ ਦਾਇਆਂ ਦਾਇਆਂ ਮਾਰਦੀ ਆ, ਖਾਲੀ ਹੋਈ ਜਾਂਦੀ ਆ ਦਾੜਾ ਦਾੜ। ਬਾਕੀ ਬਾਬੇ ਉਹ ਜਲਦੀ ਜਲਦੀ ਕਰਕੇ ਸਪਰੇਅ ਮਿਲਾਂਗੇ ਤੁਹਾਨੂੰ, ਡੇਲੀ ਬਲੌਗ ਲੈ ਕੇ ਆਵਾਂਗੇ ਹੁਣ ਤੁਹਾਡੇ ਲਈ ਬਾਬੇ। ਉਹ ਪਹਿਲਾਂ ਥੋੜਾ ਜਿਹਾ ਬੀਜੀ ਸੀ ਕੰਮ,
ਉਹ ਬਸ ਮੱਕੀ ਨੇ ਭੂਤਨੀ ਭੁਲਾਤੀ।
ਮੱਕੀ ਨੇ ਭੂਤ ਨਹੀਂ ਭੁਲਾਤੀ, ਭੂਤ ਨਹੀਂ ਬਾਬੇ। ਉਹ ਮੱਕੀ ਮੁੱਕੀ ਨਾ ਲਾਇਆ ਕਰੋ, ਕੋਈ ਫਾਇਦਾ ਨਹੀਂ ਹਨਾ।
ਹਾਂ ਇਹਦਾ ਤਾਂ ਫਾਇਦਾ ਵੀ ਆ, ਫਾਇਦਾ ਵੀ ਨਹੀਂ ਹੈਗਾ।
ਫਾਇਦਾ ਵੀ ਆ, ਫਾਇਦਾ ਵੀ ਨਹੀਂ ਹੈਗਾ।
ਦੋਨੇ ਚੀਜ਼ਾਂ ਪਾੜੀ ਆ, ਗੋਡੇ ਥੱਕ ਜਾਂਦੇ ਨੇ ਭਾਵੇਂ ਦੇ ਚੱਲ।
ਉਹੀ। ਹਾਂ ਬਾਬੇ, ਉਹ ਸਾਡਾ ਸਟਾਰ ਚੱਲ ਪਿਆ। ਹੁਣ ਦੇਖਿਓ ਬਾਬੇ, ਉਹ ਕਰਦਾ ਮਿੰਟਾਂ ਦੇ ਹਿਸਾਬ ਨਾਲ ਸਪਰੇਅ ਬਾਬੇ, ਹੋ ਤੱਕ ਮਿੰਟ ਚ ਜਾਊ ਇਹ, ਦੇਖ ਸਕਦੇ ਹੋ ਤੁਸੀਂ।